ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। AAO GURBANI SIKHIYE। ਅੱਜ ਦੇ ਇਸ ਪ੍ਰੋਗਰਾਮ ਨੂੰ ਮੈਂ ਬੇਨਤੀ ਕਰਨਾ ਚਾਹਾਂਗਾ, ਬਹੁਤ ਹੀ ਧਿਆਨ ਦੇ ਕੇ ਆਪ ਵੀ ਦੇਖੋ ਅਤੇ ਵੱਧ ਤੋਂ ਵੱਧ ਸਿੱਖ ਸੰਗਤ ਨਾਲ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਸੰਗਤ ਜੀ, AAO GURBANI SIKHIYE ਇਸ ਪ੍ਰੋਗਰਾਮ ਦੇ ਵਿੱਚ ਅੱਜ ਗੁਰਬਾਣੀ ਸ਼ੁੱਧ ਉਚਾਰਨ ਦੇ ਸੰਬੰਧ ਵਿੱਚ ਇੱਕ ਬਹੁਤ ਹੀ ਅਹਿਮ ਜਾਣਕਾਰੀ ਜਿਹੜੀ ਆ ਉਹ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ। ਕਿਸੇ ਮੇਰੇ ਵੀਰ ਵੱਲੋਂ ਇੱਕ ਸਵਾਲ ਪੁੱਛਿਆ ਗਿਆ ਸੀ। ਜਦੋਂ ਅਸੀਂ ਸੰਗਤ ਜੀ ਸੁਖਮਨੀ ਸਾਹਿਬ ਜੀ ਦਾ ਪਾਵਨ ਅੰਮ੍ਰਿਤਮਈ ਬਾਣੀ ਦਾ ਪਾਠ ਕਰਦੇ ਆ ਨਾ ਜੀ, ਤੇ ਸੁਖਮਨੀ ਸਾਹਿਬ ਦੀ ਪਾਵਨ ਬਾਣੀ ਦੇ ਵਿੱਚ ਇੱਕ ਗੁਰਬਾਣੀ ਦੀ ਪੰਕਤੀ ਹੁੰਦੀ ਆ, ਲਾਖ ਕਰੋਰੀ। ਆ ਤੁਸੀਂ ਸਕਰੀਨ ਦੇ ਉੱਤੇ ਵੀ ਇਹ ਪੰਕਤੀ ਦਾ ਪਾਠ ਪੜ੍ਹ ਸਕਦੇ ਹੋ, ਲਾਖ ਕਰੋਰੀ। ਅੱਗੇ ਪਾਠ ਆ ਬੱਬਾ, ਬੱਬੇ ਦੇ ਉੱਪਰ ਟਿੱਪੀ ਦੀ ਮਾਤਰਾ, ਧੱਦਾ, ਧੱਦੇ ਦੇ ਪੈਰ ਵਿੱਚ ਔਂਕੜ ਦੀ ਮਾਤਰਾ ਅਤੇ ਫਿਰ ਨੰਨਾ ਅੱਖਰ ਮੁਕਤ ਹੈ। ਹੁਣ ਕਈ ਸੱਜਣ ਇਸ ਸ਼ਬਦ ਦਾ ਪਾਠ ਉਚਾਰਨ ਕਰਦੇ ਆ ਬੰਧਨ, ਲਾਖ ਕਰੋਰੀ ਬੰਧਨ ਪਰੈ, ਅਤੇ ਕਈ ਸੱਜਣ ਇਸ ਸ਼ਬਦ ਦਾ ਉਚਾਰਨ ਕਰਦੇ ਆ ਲਾਖ ਕਰੋਰੀ ਬੰਧ ਨ ਪਰੈ, ਇਸ ਢੰਗ ਦੇ ਨਾਲ। ਹੁਣ ਸਵਾਲ ਇਹ ਆ ਵੀ ਇਸ ਮੁਬਾਰਕ ਸ਼ਬਦ ਦਾ ਸਹੀ ਉਚਾਰਨ ਕੀ ਆ? ਤੋ ਸੰਗਤ ਜੀ, ਬਹੁਤ ਧਿਆਨ ਦੇ ਕੇ ਸੁਣਿਓ, ਇਸ ਗੱਲ ਨੂੰ ਯਾਦ ਰੱਖੋ। ਗੁਰਬਾਣੀ ਵਿਆਕਰਨ ਅਨੁਸਾਰ ਗੁਰਬਾਣੀ ਦੇ ਵਿੱਚ ਇੱਕ ਨਿਯਮ ਵਰਤਿਆ ਗਿਆ ਹੈ ਵੀ ਜਦੋਂ ਕਿਸੇ ਵੀ ਸ਼ਬਦ ਦੇ ਅਖੀਰ ਦੇ ਵਿੱਚ ਅਖੀਰਲੇ ਅੱਖਰ ਨੂੰ ਸਿਹਾਰੀ ਦੀ ਮਾਤਰਾ ਲੱਗੀ ਹੋਵੇ ਜਾਂ ਔਂਕੜ ਦੀ ਮਾਤਰਾ ਲੱਗੀ ਹੋਵੇ ਅਤੇ ਉਸ ਤੋਂ ਅੱਗੇ ਅਗਰ ਨੰਨਾ ਅੱਖਰ ਮੁਕਤਾ ਹੋਵੇ ਨਾ ਜੀ, ਮੈਂ ਫਿਰ ਦੁਬਾਰਾ ਰਿਪੀਟ ਕਰ ਰਿਹਾ ਜੀ, ਗੁਰਬਾਣੀ ਦੇ ਵਿੱਚ ਇਹ ਨਿਯਮ ਵਰਤਿਆ ਗਿਆ ਹੈ ਵੀ ਕੋਈ ਵੀ ਸ਼ਬਦ ਹੋਵੇ ਜਿਸ ਸ਼ਬਦ ਦੇ ਅਖੀਰਲੇ ਅੱਖਰ ਨੂੰ ਸਿਹਾਰੀ ਦੀ ਮਾਤਰਾ ਲੱਗੀ ਹੋਵੇ ਜਾਂ ਫਿਰ ਔਂਕੜ ਦੀ ਮਾਤਰਾ ਲੱਗੀ ਹੋਵੇ, ਫਿਰ ਉਸ ਤੋਂ ਅੱਗੇ ਨੰਨਾ ਅੱਖਰ ਅਗਰ ਮੁਕਤਾ ਹੋਵੇ ਤਾਂ ਉਹ ਜੋ ਨੰਨਾ ਅੱਖਰ ਮੁਕਤਾ ਹੈ ਉਹ ਸ਼ਬਦ ਦੇ ਨਾਲ ਮਿਲ ਕੇ ਜਿਹੜਾ ਹੈ ਉਹ ਪ੍ਰੋਨਾਂਸ ਨਹੀਂ ਕੀਤਾ ਜਾਂਦਾ। ਉਸ ਨੰਨੇ ਅੱਖਰ ਮੁਕਤਾ ਦਾ ਜਿਹੜਾ ਉਚਾਰਨ ਹੈ ਉਹ ਸ਼ਬਦ ਤੋਂ ਵੱਖਰਾ ਕਰਕੇ ਉਚਾਰਨ ਹੁੰਦਾ ਹੈ। ਪਰ ਇੱਕ ਨਿਯਮ ਇਹ ਵੀ ਆ ਵੀ ਜਦੋਂ ਕੋਈ ਵੀ ਸ਼ਬਦ ਜਿਸ ਸ਼ਬਦ ਦਾ ਅਖੀਰਲਾ ਅੱਖਰ ਨੰਨਾ ਹੋਵੇ ਤੇ ਉਸ ਨੰਨੇ ਅੱਖਰ ਨੂੰ ਸਿਹਾਰੀ ਦੀ ਮਾਤਰਾ ਜਾਂ ਔਂਕੜ ਦੀ ਮਾਤਰਾ ਲੱਗੀ ਹੋਵੇ ਤਾਂ ਫਿਰ ਉਹ ਜਿਹੜਾ ਨੰਨਾ ਅੱਖਰ ਹੈ ਉਹ ਸ਼ਬਦ ਦੇ ਨਾਲ ਮਿਲ ਕੇ ਪ੍ਰੋਨਾਂਸ ਕੀਤਾ ਜਾਂਦਾ ਹੈ, ਉਚਾਰਨ ਕੀਤਾ ਜਾਂਦਾ ਹੈ। ਹੁਣ ਇਸ ਪੰਕਤੀ ਦੇ ਵਿੱਚ ਤੁਸੀਂ ਦੇਖੋ ਵੀ ਬੰਦ ਜਿਹੜਾ ਸ਼ਬਦ ਆ, ਬੱਬੇ ਅੱਖਰ ਉੱਤੇ ਟਿੱਪੀ ਦੀ ਮਾਤਰਾ, ਧੱਦੇ ਅੱਖਰ ਦੇ ਪੈਰ ਵਿੱਚ ਔਂਕੜ ਦੀ ਮਾਤਰਾ ਹੈ ਤੇ ਉਸ ਤੋਂ ਅੱਗੇ ਨੰਨਾ ਅੱਖਰ ਜਿਹੜਾ ਮੁਕਤ ਹੈ। ਤੋ ਇੱਥੇ ਸਾਫ਼ ਜਿਹੀ ਗੱਲ ਆ ਵੀ ਜਿਹੜਾ ਨੰਨਾ ਅੱਖਰ ਮੁਕਤ ਹੈ ਇਹ ਬੰਦ ਨ ਪਰੈ ਇਸ ਢੰਗ ਦੇ ਨਾਲ ਪਾਠ ਉਚਾਰਨ ਹੋਏਗਾ, ਯਾਨੀ ਕਿ ਨੰਨਾ ਅੱਖਰ ਬੰਦ ਸ਼ਬਦ ਦੇ ਨਾਲ ਮਿਲ ਕੇ ਬੰਧਨ ਸ਼ਬਦ ਵਾਂਗੂ ਪ੍ਰੋਨਾਂਸ ਨਹੀਂ ਹੋਣਾ।
ਹੁਣ ਇੱਥੇ ਗੁਰਬਾਣੀ ਦੇ ਵਿੱਚੋਂ ਕੁਝ ਹੋਰ ਵੀ ਸ਼ਬਦ ਮੈਂ ਤੁਹਾਡੇ ਨਾਲ ਸਾਂਝੇ ਕਰ ਦੇਣਾ ਚਾਹਾਂਗਾ ਤਾਂ ਜੋ ਹੋਰ ਜਿਹੜੀ ਗੱਲ ਆ ਉਹ ਸੌਖੀ ਸਾਨੂੰ ਸਮਝ ਵਿੱਚ ਆ ਜੇ। ਹੁਣ ਸੰਗਤ ਜੀ, ਆਪਾਂ ਨੌ ਸੌ ਚੁਹੱਤਰ ਨੰਬਰ ਅੰਕ ਤੇ ਇੱਕ ਗੁਰਬਾਣੀ ਦਾ ਪਾਠ ਉਚਾਰਨ ਕਰਦੇ ਹਾਂ। ਤਹ ਚੰਦ ਨ ਸੂਰਜ ਪੌਣ ਨ ਪਾਣੀ। ਹੁਣ ਇਸ ਮੁਬਾਰਕ ਪੰਕਤੀ ਵਿੱਚ ਤੁਸੀਂ ਦੇਖੋ, ਤਹ ਚੰਦ ਨ, ਚੰਦ ਜਿਹੜਾ ਸ਼ਬਦ ਆ, ਚੱਚੇ ਅੱਖਰ ਉੱਪਰ ਟਿੱਪੀ ਦੀ ਮਾਤਰਾ, ਦੱਦੇ ਦੇ ਅੱਖਰ ਦੇ ਪੈਰ ਵਿੱਚ ਔਂਕੜ ਦੀ ਮਾਤਰਾ, ਫਿਰ ਅੱਗੇ ਉਹਦੇ ਤੋਂ ਨੰਨਾ ਅੱਖਰ ਮੁਕਤ ਹੈ। ਤੋ ਇੱਥੇ ਵੀ ਉਹੀ ਨਿਯਮ ਕੰਮ ਕਰੇਗਾ, ਇੱਥੇ ਨੰਨਾ ਅੱਖਰ ਵੱਖਰਾ ਹੀ ਪ੍ਰੋਨਾਂਸ ਹੋਏਗਾ। ਚੰਦ ਨ ਸੂਰਜ, ਇਸ ਢੰਗ ਦੇ ਨਾਲ ਪਾਠ ਅਸੀਂ ਪ੍ਰੋਨਾਂਸ ਕਰਾਂਗੇ। ਪਰ ਇਸੇ ਤਰ੍ਹਾਂ ਦੂਜੀ ਪੰਕਤੀ ਗੁਰਬਾਣੀ ਦੀ ਤੁਸੀਂ ਦੇਖੋ, ਕੁੱਤੇ ਚੰਦਨ ਲਾਈਐ ਭੀ ਸੋ ਕੁੱਤੀ ਧਾਤ। ਇਹ ਇੱਕ ਸੌ ਤਰਤਾਲੀ ਨੰਬਰ ਅੰਕ ਦੇ ਉੱਤੇ ਇਹ ਪੰਕਤੀ ਸੁਭਾਇਮਾਨ। ਇੱਥੇ ਜਿਹੜਾ ਚੰਦਨ ਸ਼ਬਦ ਆ, ਤੁਸੀਂ ਦੇਖੋ ਵੀ ਚੱਚੇ ਅੱਖਰ ਉੱਪਰ ਟਿੱਪੀ ਦੀ ਮਾਤਰਾ, ਦੱਦਾ, ਫਿਰ ਨੰਨੇ ਅੱਖਰ ਦੇ ਪੈਰ 'ਚ ਔਂਕੜ ਦੀ ਮਾਤਰਾ ਲੱਗੀ ਹੋਈ ਆ। ਹੁਣ ਇੱਥੇ ਇਹਦਾ ਪਾਠ ਅਸੀਂ ਉਚਾਰਨ ਕਰਾਂਗੇ ਚੰਦਨ, ਯਾਨੀ ਕਿ ਨੰਨਾ ਅੱਖਰ ਜਿਹੜਾ ਹੈ ਉਹ ਸ਼ਬਦ ਦੇ ਨਾਲ ਮਿਲ ਕੇ ਪ੍ਰੋਨਾਂਸ ਹੋਏਗਾ। ਇਸੇ ਤਰ੍ਹਾਂ ਹੋਰ ਆਪਾਂ ਗੁਰਬਾਣੀ ਦੀ ਇੱਕ ਪੰਕਤੀ ਲੈਂਦੇ ਹਾਂ, ਜੀ ਕਾ ਬੰਧਨ ਕਰਮ ਵਿਆਪੈ। ਇਹ ਗੁਰਬਾਣੀ ਦੀ ਪੰਕਤੀ ਤੇਰਾਂ ਸੌ ਇਕਵੰਜਾ ਨੰਬਰ ਅੰਕ ਦੇ ਉੱਪਰ ਜਿਹੜੀ ਆ ਉਹ ਸੁਭਾਇਮਾਨ ਆ। ਜੀ ਕਾ ਬੰਧਨ ਕਰਮ ਵਿਆਪੈ, ਬੰਧਨ ਜਿਹੜਾ ਪਾਠ ਹੈ ਤੁਸੀਂ ਦੇਖੋ ਵੀ ਅਖੀਰ ਵਿੱਚ ਨੰਨੇ ਅੱਖਰ ਦੇ ਪੈਰ 'ਚ ਔਂਕੜ ਦੀ ਮਾਤਰਾ ਲੱਗੀ ਆ, ਤੋ ਇੱਥੇ ਪਾਠ ਬੰਧਨ ਆਏਗਾ। ਪਰ ਜਦੋਂ ਲਾਖ ਕਰੋਰੀ, ਉੱਥੇ ਜਿਹੜਾ ਸ਼ਬਦ ਦਾ ਪਾਠ ਆਣਾ ਉਹ ਪਾਠ ਆਏਗਾ ਬੰਧ ਨ ਪਰੈ। ਵੀ ਅਗਰ ਲੱਖਾਂ ਕਰੋੜਾਂ ਰੁਪਏ ਕਮਾ ਲਏ ਜਾਣ, ਪਰ ਬਾਬਾ ਜੀ ਕਹਿੰਦੇ ਵੀ ਲੱਖਾਂ ਕਰੋੜਾਂ ਰੁਪਏ ਕਮਾ ਕੇ ਵੀ ਜਿਹੜੀ ਤ੍ਰਿਸ਼ਨਾ ਹੈ ਉਹਨੂੰ ਬੰਦ, ਬੰਦ ਦਾ ਅਰਥ ਆ ਰੋਕ ਜਿਹੜੀ ਆ ਉਹ ਨਹੀਂ ਪਾਈ ਜਾ ਸਕਦੀ। ਤੋ ਇੱਥੇ ਪਾਠ ਬੰਦ ਨ ਪਰੈ ਇਸ ਢੰਗ ਦੇ ਨਾਲ ਉਚਾਰਨ ਹੋਏਗਾ। ਇਸੇ ਤਰ੍ਹਾਂ ਹੋਰ ਵੀ ਸੰਗਤ ਜੀ ਬਹੁਤ ਸਾਰੇ ਗੁਰਬਾਣੀ ਦੇ ਵਿੱਚ ਐਸੇ ਸ਼ਬਦ ਹੁੰਦੇ ਆ ਜਿੱਥੇ ਨੰਨੇ ਅੱਖਰ ਦੇ ਪੈਰ 'ਚ ਔਂਕੜ ਦੀ ਮਾਤਰਾ ਜਾਂ ਸਿਹਾਰੀ ਦੀ ਮਾਤਰਾ ਅਖੀਰ ਵਿੱਚ ਲੱਗੀ ਹੁੰਦੀ ਆ, ਤੇ ਉੱਥੇ ਨ ਅੱਖਰ ਜਿਹੜਾ ਹੈ ਉਹ ਸਿਹਾਰੀ ਜਾਂ ਔਂਕੜ ਦੀ ਮਾਤਰਾ ਅਗਰ ਲੱਗੀ ਆ ਤੇ ਉਹ ਸ਼ਬਦ ਦੇ ਨਾਲ ਮਿਲ ਕੇ ਪ੍ਰੋਨਾਂਸ ਹੁੰਦਾ। ਜਿੱਥੇ ਨਹੀਂ ਲੱਗੀ ਹੋਈ, ਨੰਨਾ ਅੱਖਰ ਮੁਕਤ ਹੈ ਤੇ ਉਹ ਸ਼ਬਦ ਨਾਲ ਮਿਲ ਕੇ ਪ੍ਰੋਨਾਂਸ ਨਹੀਂ ਹੋਏਗਾ। ਅਸੀਂ ਪਾਠ ਉਚਾਰਨ ਕਰਦੇ ਹਾਂ, ਮੰਨੈ ਮਗ ਨ ਚੱਲੈ ਪੰਥ। ਉੱਥੇ ਮਗ, ਮੰਮਾ, ਗੱਗਾ, ਗੱਗੇ ਦੇ ਪੈਰ ਵਿੱਚ ਔਂਕੜ ਦੀ ਮਾਤਰਾ ਤੇ ਨੰਨਾ ਅੱਖਰ ਉਹਦੇ ਤੋਂ ਅੱਗੇ ਮੁਕਤ ਹੈ।
ਉੱਥੇ ਫਿਰ ਨੰਨੇ ਅੱਖਰ ਦਾ ਵੱਖਰਾ ਹੀ ਉਚਾਰਨ ਹੋਵੇਗਾ। ਪਰ ਜਦੋਂ ਅਸੀਂ ਪਾਠ ਉਚਾਰਨ ਕਰਾਂਗੇ ਮਾਇਆ ਮਗਨ ਨਰਕ ਲੈ ਜਾਈ, ਉੱਥੇ ਜਿਹੜਾ ਮਗਨ ਸ਼ਬਦ ਆ ਉੱਥੇ ਨੰਨੇ ਅੱਖਰ ਦੇ ਪੈਰ ਵਿੱਚ ਔਂਕੜ ਦੀ ਮਾਤਰਾ ਹੈ, ਤੋਂ ਨੰਨਾ ਅੱਖਰ ਜਿਹੜਾ ਹੈ ਉਹ ਮਗ ਸ਼ਬਦ ਦੇ ਨਾਲ ਮਿਲ ਕੇ ਮਗਨ ਪਾਠ ਉਚਾਰਨ ਹੋਵੇਗਾ। ਤੋਂ ਮੈਂ ਉਮੀਦ ਕਰਦਾ ਸੰਗਤ ਜੀ, ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਦਿੱਤੀ ਹੋਈ ਜਾਣਕਾਰੀ ਆਪ ਸਾਰਿਆਂ ਨੂੰ ਬਹੁਤ ਚੰਗੀ ਤਰ੍ਹਾਂ ਸਮਝ ਵਿੱਚ ਆ ਗਈ ਹੋਵੇਗੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸੰਗਤ ਨਾਲ ਸ਼ੇਅਰ ਜ਼ਰੂਰ ਕਰ ਦਿਓ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।